ਮਾਲਵਾ ਚੈਨਲ ਦੇਖ ਰਹੇ ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਅੱਜ ਕੱਲ੍ਹ ਜਿਹੜੇ ਸਿੱਖਾਂ ਦੇ ਵਿਰੋਧ ਦੇ ਵਿੱਚ ਲੋਕ ਭੜਕ ਰਹੇ ਨੇ ਜਾਂ ਆਪਣਾ ਸਿੱਖ ਪ੍ਰਤੀ ਰੋਹ ਜਿਹੜਾ ਉਹ ਗੁੱਸਾ ਉਹ ਸਾਨੂੰ ਦੇਖਣ ਨੂੰ ਮਿਲਦਾ। ਹੋਲੇ ਮਹੱਲੇ 'ਤੇ ਜਦੋਂ ਸਿੱਖ ਸੰਗਤਾਂ ਜਾਂਦੀਆਂ ਨੇ ਤਾਂ ਉਹ ਸਿੱਖ ਨੌਜਵਾਨ ਹਿਮਾਚਲ ਦੇ ਗੁਰਧਾਮਾਂ ਦੇ ਦਰਸ਼ਨ ਕਰਨ ਚਲੇ ਜਾਂਦੇ ਨੇ, ਜਿਹਦੇ ਵਿੱਚ ਹਿਮਾਚਲ ਦੇ ਵਿੱਚ ਪਹੁੰਚਦਿਆਂ ਹੀ ਉੱਥੋਂ ਦੇ ਲੋਕਾਂ ਨੇ ਸਿੱਖ ਨੌਜਵਾਨਾਂ ਦੇ ਮੋਟਰਸਾਈਕਲਾਂ 'ਤੇ ਲੱਗੇ ਹੋਏ ਝੰਡਿਆਂ ਨੂੰ ਉਤਾਰਿਆ, ਜਿਨ੍ਹਾਂ ਝੰਡਿਆਂ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਸੀ ਤੇ ਉਹ ਫੋਟੋਆਂ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਸੀ, ਉਹਨਾਂ ਦੇ ਝੰਡਿਆਂ ਨੂੰ ਉਤਾਰਿਆ ਗਿਆ। ਨਿਸ਼ਾਨ ਸਾਹਿਬ ਸੀ ਲੱਗੇ ਹੋਏ, ਉਹਨਾਂ ਨੂੰ ਉਤਾਰਿਆ ਗਿਆ। ਪਰ ਇਹਦੇ ਵਿੱਚ ਦੱਸ ਦਈਏ ਕਿ ਇਹ ਜਦੋਂ ਗੈਰ ਸਿੱਖ ਤਾਕਤ ਦੇ ਵਿੱਚ ਹੁੰਦਾ, ਹਮੇਸ਼ਾ ਹੀ ਸਾਡੇ 'ਤੇ ਹਮਲਾ ਕਰਦਾ ਵਾ। ਇੱਕ ਪਾਸੇ ਤਾਂ ਇਹ ਗੈਰ ਸਿੱਖ ਸਾਡੇ ਉੱਤੇ ਹਮਲੇ ਕਰਦੇ ਨੇ, ਦੂਜੇ ਪਾਸੇ ਅਸੀਂ ਲੁਧਿਆਣੇ ਦੇ ਵਿੱਚ ਹੀ ਦੇਖਦੇ ਹਾਂ, ਇੱਕ ਮਿੰਟੂ ਵੀਰ ਆ ਜਿਹੜਾ, ਜਿਹਨੇ ਬਿਰਧ ਆਸ਼ਰਮ ਖੋਲ੍ਹਿਆ ਹੋਇਆ, ਉਹਦੀ ਵੀਡੀਓ ਚੱਲਦੀ ਆ ਤੇ ਉਹ ਇੱਕ ਪ੍ਰਵਾਸੀ ਵੀਰ ਨੂੰ ਕਹਿੰਦਾ ਨਾ ਕਿ ਤੂੰ ਸਾਡੇ ਕੋਲੇ ਰਹਿ, ਅਸੀਂ ਤੈਨੂੰ 12,000 ਰੁਪਈਆ ਤਨਖਾਹ ਦੇਵਾਂਗੇ, ਸਾਡੇ ਕੋਲੇ ਕੰਮ ਕਰ, ਖਾਣ ਪੀਣਾ ਇੱਥੇ ਫ੍ਰੀ ਆ। ਤੇ ਉਹਦੀ ਪਤਨੀ ਆ, ਉਹਨੂੰ ਕਹਿੰਦਾ ਵਾ ਵੀ ਅਸੀਂ ਤੈਨੂੰ 12,000, ਦੋਨੇ ਜਣੇ ਕੰਮ ਕਰੋ, ਦੋਨਾਂ ਨੂੰ ਪੈਸੇ ਦੇਵਾਂਗੇ। ਇੱਕ ਪਾਸੇ ਤਾਂ ਸਿੱਖ ਗੈਰ ਸਿੱਖ ਦੇ ਉੱਤੇ ਇੰਨੀ ਕਿਰਪਾ ਕਰਦੇ ਨੇ, ਲੰਗਰ ਛਕਾਉਂਦੇ ਨੇ, ਇੰਨਾ ਜ਼ਿਆਦਾ ਹਮਦਰਦੀ ਦਿਖਾਉਂਦੇ ਨੇ, ਦੂਜੇ ਪਾਸੇ ਜਿਹੜਾ ਗੈਰ ਸਿੱਖ ਆ ਉਹ ਸਿੱਖਾਂ ਦੇ ਉੱਤੇ ਹਮਲੇ ਕਰਦਾ। ਇਹ ਸਾਡੇ ਸਿੱਖਾਂ ਨੂੰ ਸਮਝ ਜਾਣਾ ਚਾਹੀਦਾ। ਸਿੱਖੋ, ਤੁਸੀਂ ਗੈਰ ਸਿੱਖ ਦੇ ਇੰਨੇ ਜ਼ਿਆਦਾ ਹਮਦਰਦੀ ਨਾ ਹੋਇਆ ਕਰੋ। ਜਦੋਂ ਗੈਰ ਸਿੱਖ ਤਾਕਤ ਦੇ ਵਿੱਚ ਆਉਂਦਾ, ਉਹ ਸਿੱਖਾਂ 'ਤੇ ਹੀ ਹਮਲੇ ਕਰਦਾ ਵਾ। ਤੁਸੀਂ ਸੋਚ ਲੈਂਦੇ ਹੋ, ਨਹੀਂ, ਸਾਡੀ ਪਰੰਪਰਾ ਲੰਗਰ ਲਾਉਣੀ, ਸਾਡਾ ਧਰਮ ਹੈ ਲੰਗਰ ਲਾਉਣਾ, ਸਾਡੇ ਖੂਨ ਦੇ ਵਿੱਚ ਆ ਸੇਵਾ ਕਰਨੀ। ਇੱਕ ਗੱਲ ਯਾਦ ਕਰ ਲਈਏ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਸਾਹਿਬ ਗਏ ਸੀ ਦੱਖਣ ਦੇ ਵਿੱਚ, ਤਾਂ ਉੱਥੇ ਜਾਣ 'ਤੇ ਗੁਰੂ ਮਹਾਰਾਜ ਜੀਆਂ ਨੇ ਖਜ਼ਾਨਾ ਪ੍ਰਗਟ ਕੀਤਾ ਸੀ। ਖਜ਼ਾਨਾ ਪ੍ਰਗਟ ਕਰਕੇ ਇਤਿਹਾਸ ਦੱਸਦਾ ਹੈ, ਤੁਹਾਡੇ ਮੂਹਰੇ ਇਤਿਹਾਸ ਗਵਾਹ ਹੈ, ਤੁਸੀਂ ਦੱਸ ਦਿਓ ਗੁਰੂ ਗੋਬਿੰਦ ਸਿੰਘ ਜੀ ਨੇ ਖਜ਼ਾਨਾ ਪ੍ਰਗਟ ਕਰਕੇ ਕਿਹਨੂੰ ਦਿੱਤਾ ਸੀ? ਗੈਰ ਸਿੱਖ ਨੂੰ ਦਿੱਤਾ ਸੀ ਕਿਸੇ ਨੂੰ? ਗੁਰੂ ਗੋਬਿੰਦ ਸਿੰਘ ਜੀ ਨੇ ਖਜ਼ਾਨਾ ਪ੍ਰਗਟ ਕੀਤਾ ਤੇ ਉਹਨਾਂ ਦੀਆਂ ਝੋਲੀਆਂ ਭਰੀਆਂ ਜਿਹੜੇ ਅਨੰਦਪੁਰ ਸਾਹਿਬ ਤੋਂ ਲੈ ਕੇ ਗੁਰੂ ਮਹਾਰਾਜ ਜੀਆਂ ਦੇ ਲਈ ਲੜਦੇ ਗਏ ਨੇ। ਸਿੱਖਾਂ ਦੇ ਝੋਲੀਆਂ ਭਰੀਆਂ, ਸਿੱਖਾਂ ਨੂੰ ਕਿਹਾ ਕਿ ਤੁਸੀਂ ਇੰਨਾ ਟਾਈਮ ਸਾਡੇ ਨਾਲ ਲੜੇ ਹੋ, ਆਹ ਤੁਹਾਨੂੰ ਅਸੀਂ ਮਦਦ ਦਿੰਨੇ ਆ। ਤੇ ਅੱਜ ਦਾ ਜਿਹੜਾ ਸਿੱਖ ਆ, ਉਹ ਸਿੱਖ ਦੀ ਤਾਂ ਬਾਂਹ ਹੀ ਨਹੀਂ ਫੜਦਾ। ਆਹ ਕਰੋਨਾ ਚੱਲਿਆ ਸੀ, ਕਰੋਨਾ ਦੇ ਵਿੱਚ ਕਿੰਨੇ ਸਿੱਖਾਂ ਨੇ ਲੰਗਰ ਲਾ ਲਾ ਕੇ ਭਈਆਂ ਦੇ ਢਿੱਡ ਭਰੇ ਨੇ, ਕਿੰਨਾ ਕੁਛ ਹੋਇਆ ਉਦੋਂ। ਤੇ ਜਦੋਂ ਇਹ ਗੈਰ ਸਿੱਖ ਤਾਕਤ ਦੇ ਵਿੱਚ ਹੁੰਦਾ ਆ। ਮੰਡੀਆਂ ਦੇ ਵਿੱਚ ਪਿਛਲੇ ਸਮੇਂ ਅਜਨਾਲੇ ਦੇ ਵਿੱਚ ਕਿੰਨੇ ਉਹ ਬਜ਼ੁਰਗ ਨੂੰ ਕੁੱਟਿਆ ਇਹਨਾਂ ਨੇ। ਹਮੇਸ਼ਾ ਹੀ ਤੁਸੀਂ ਦੇਖ ਲਓ, ਜਦੋਂ ਗੈਰ ਸਿੱਖ ਤਾਕਤ ਦੇ ਵਿੱਚ ਹੋਣਗੇ, ਕਹਿਣ ਦਾ ਮਤਲਬ ਹਿੰਦੂ, ਮੁਸਲਮਾਨ ਕੋਈ ਵੀ, ਜਦੋਂ ਇਹ ਤਾਕਤ ਦੇ ਵਿੱਚ ਆ ਤਾਂ ਇਹ ਸਾਡੇ ਤੇ ਹਮਲਾ ਕਰਦਾ ਤੇ ਅਸੀਂ ਉਲਟਾ ਇਸ ਨੂੰ ਮੱਖਣ ਮਲਾਈਆਂ ਖਿਲਾਉਂਦੇ ਆ। ਜਿਵੇਂ ਮਿੰਟੂ ਵੀਰ ਇਹਨਾਂ ਦੀ ਮਦਦ ਕਰਦਾ ਵਾ, ਜਾਂ ਫਿਰ ਆਹ ਇੱਧਰ ਆਏ ਹੋਏ ਹਿਮਾਚਲੀਏ, ਅਸੀਂ ਇਹਨਾਂ ਨੂੰ ਲੰਗਰ ਲਾ ਲਾ ਕੇ ਰਜਾਉਂਦੇ ਆ ਤੇ ਉਹ ਜਦੋਂ ਉੱਧਰ ਜਾਂਦੇ ਆ ਤੇ ਉਹ ਸਾਡੇ ਦੇਖ ਲਓ ਝੰਡੇ ਲਾਹੁੰਦੇ ਨੇ। ਕਦੇ ਸਮਾਂ ਸੀ ਜਦੋਂ ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਮੈਸੇਜ ਕਰਦੇ ਹੁੰਦੇ ਸੀ ਕਿ ਦਿੱਲੀ ਦਾ ਤਖਤ ਸਾਡੇ ਤੇ ਚੜ੍ਹ ਕੇ ਆ ਗਿਆ, ਸਾਡੀ ਮਦਦ ਕਰੋ। ਨਦੌਰ ਦੀ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੀ ਮਦਦ ਕਰੀ ਸੀ ਹਿਮਾਚਲੀਆਂ ਦੀ, ਜਿਹੜੇ ਇਹ ਸਾਰੇ 22 ਧਾਰ ਦੇ ਰਾਜੇ ਸੀ। ਅਸੀਂ ਭੁੱਲ ਜਾਂਦੇ ਹਾਂ ਵੀ ਗੈਰ ਸਿੱਖ ਜਿਹੜਾ ਉਹ ਸਾਡੇ ਲਈ ਕਿੰਨਾ ਖਤਰਨਾਕ ਆ। ਜਦੋਂ ਇਹ ਤਾਕਤ ਦੇ ਵਿੱਚ ਹੁੰਦੇ ਨੇ, ਕੀ ਗੱਲ ਮੁਸਲਮਾਨਾਂ ਨੇ ਸਾਡੇ ਤੇ ਹਮਲੇ ਨਹੀਂ ਕਰੇ? ਕੀ ਗੱਲ ਸਾਡੇ ਤੇ ਮੁਗਲਾਂ ਨੇ ਨਹੀਂ ਕਰੇ? ਸਾਡੇ ਤੇ ਹਿੰਦੂਆਂ ਨੇ ਨਹੀਂ ਕੁੱਟ ਕੁਟਾਪਾ ਕੀਤਾ? 84 'ਚ ਕੀ ਹੋਇਆ? 84 ਨਵੰਬਰ 'ਚ ਸਾਡੇ ਨਾਲ ਕੀ ਹੋਇਆ? ਅੱਜ ਵੀ ਹੁੰਦਾ, ਵਿਦੇਸ਼ਾਂ 'ਚ ਬੈਠੇ ਵੀ ਸਾਡੇ ਸਿੱਖਾਂ ਨੂੰ ਕਤਲ ਕੀਤਾ ਜਾਂਦਾ ਤੇ ਅਸੀਂ ਅੱਜ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਲੋਕਾਂ ਦੀ ਮਦਦ ਕਰਦੇ ਹਾਂ। ਜੇ ਕਿਤੇ ਕੋਈ ਹੜ੍ਹ ਆ ਜਾਂਦਾ ਜਾਂ ਕਿਤੇ ਕੋਈ ਆਫਤ ਆ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਸਿੱਖ ਭੱਜਦਾ ਉੱਥੇ ਨੂੰ। ਪਰ ਤੁਸੀਂ ਭੱਜੋ, ਤੁਸੀਂ ਸੇਵਾ ਕਰੋ, ਪਰ ਉਹ ਤੋਂ ਪਹਿਲਾਂ ਆਪਦੇ ਸਿੱਖਾਂ ਦੀ ਤਾਂ ਮਦਦ ਕਰ ਲਓ, ਆਪਦੇ ਸਿੱਖਾਂ ਦੀ ਪੜ੍ਹਾਈ ਕਰਾ ਲਓ, ਸਿੱਖਾਂ ਦੇ ਘਰ ਮਕਾਨਾਂ ਦੇ ਵੱਲ ਦੇਖ ਲਓ, ਜਿਹੜੇ ਗਰੀਬ ਸਿੱਖ ਨੇ, ਲੋੜਵੰਦ ਨੇ, ਉਹਨਾਂ ਦੇ ਵੱਲ ਦੇਖ ਲਓ। ਜਿਹੜੇ ਗਰੀਬ ਸਿੱਖ ਨੇ ਉਹ ਤਾਂ ਅੱਜ ਕ੍ਰਿਸਚਨ ਬਣਦੇ ਜਾਂਦੇ ਨੇ, ਤੁਸੀਂ ਅੱਜ ਗੈਰ ਸਿੱਖ ਦੀ ਮਦਦ ਕਰੀ ਜਾਂਦੇ ਹੋ। ਸਾਰਾ ਮਾਝਾ ਦੁਆਬਾ ਕ੍ਰਿਸਚਨ ਬਣ ਗਿਆ। ਇੱਧਰ ਮਾਲਵੇ ਦੇ ਵਿੱਚ ਅੱਧੇ ਤੋਂ ਵੱਧ ਸੌਦਾ ਸਾਧ ਦੇ ਨਾਲ ਜੁੜੇ ਹੋਏ ਨੇ, ਦੁਆਬੇ 'ਚ ਰਾਧਾ ਸੁਆਮੀ ਦੇ ਨਾਲ ਜੁੜੇ ਹੋਏ ਨੇ। ਤੁਹਾਡੇ ਪੱਲੇ ਕੀ ਆ? ਲੰਗਰ ਲਾਉਣੇ। ਲੰਗਰ ਲਾ ਲਓ ਜੀ, ਇਹਦੀ ਮਦਦ ਕਰ ਲਓ, ਇਹਦੀ ਮਦਦ ਕਰ ਲਓ, ਇੱਥੇ ਹੜ੍ਹ ਆ ਗਏ, ਇੱਥੇ ਆ ਗਿਆ। ਪਰ ਸਿੱਖਾਂ ਦੀ ਕੌਣ ਦੇਖੂਗਾ? ਸਿੱਖਾਂ ਨਾਲ ਕੌਣ ਖੜੂਗਾ? ਇਸ ਲਈ ਸਿੱਖੋ, ਸਿੱਖਾਂ ਦੇ ਨਾਲ ਖੜਨਾ ਸਿੱਖ ਲਓ। ਸਿੱਖ ਕੌਮ ਦੇ ਜਿਹੜੇ ਗਰੀਬ ਨੇ, ਗਰੀਬ ਦਬਕਾ, ਉਹਨਾਂ ਨੂੰ ਪੜ੍ਹਾਓ, ਉਹਨਾਂ ਨੂੰ ਲਿਖਾਓ, ਉਹਨਾਂ ਨੂੰ ਐਜੂਕੇਟਡ ਕਰਕੇ IPS ਅਫਸਰ ਬਣਾਓ, IAS ਬਣਾਓ। ਇੱਥੇ ਯੂਪੀ ਬਿਹਾਰ ਦੇ IAS ਬਣਦੇ ਨੇ ਤੇ ਫਿਰ ਕੁੱਟ ਕੁਟਾਪਾ ਤਾਂ ਹੋਊਗਾ ਹੀ। ਇਹ ਬਹੁਤ ਜ਼ਿਆਦਾ ਗੰਭੀਰ ਮਸਲਾ ਜਿਹੜਾ ਹਿਮਾਚਲ ਦਾ ਵੀ ਆ। ਤੇ ਇੱਕ ਮਿੰਟੂ ਵੀਰ ਉਹ ਸੇਵਾ ਕਰਦਾ ਹੈ ਤੇ ਨਾਲ ਉਹ ਪ੍ਰਵਾਸੀਆਂ ਨੂੰ ਕਿਸ ਤਰ੍ਹਾਂ ਆਪਣੇ ਕੋਲ ਰੱਖਦਾ। ਪ੍ਰਵਾਸੀ ਕਦੇ ਸਿੱਖਾਂ ਦਾ ਨਹੀਂ ਹੋਊਗਾ। ਇੱਕ ਗੱਲ ਹੋਰ, ਇਹਦੇ ਪੁਆਇੰਟ, ਵੀਡੀਓ ਲੰਮੀ ਹੁੰਦੀ ਜਾਂਦੀ ਆ। ਜਦੋਂ ਪੰਜਾਬੀ ਸੂਬਾ ਬਣਿਆ ਸੀ, ਉਸ ਸਮੇਂ ਸਭ ਤੋਂ ਵੱਧ, ਸਰਕਾਰ ਨਾਲੋਂ ਵੱਧ ਵਿਰੋਧ ਪੰਜਾਬੀ ਸੂਬੇ ਦਾ ਜਿਹੜੇ ਇੱਥੇ ਹਿੰਦੂ ਰਹਿੰਦੇ ਸੀ ਉਹਨਾਂ ਨੇ ਕਰਿਆ ਸੀ।
ਉਹ ਕਹਿੰਦੇ ਸੀ ਸਾਨੂੰ ਮਹਾ ਪੰਜਾਬੀ ਸੂਬਾ ਚਾਹੀਦਾ, ਨਾ ਮਹਾ ਪੰਜਾਬ ਚਾਹੀਦਾ, ਤੇ ਆਪਾਂ ਕਹਿੰਦੇ ਸੀ ਸਾਨੂੰ ਪੰਜਾਬੀ ਬੋਲੀ ਦੇ ਆਧਾਰ ਤੇ ਪੰਜਾਬੀ ਸੂਬਾ ਚਾਹੀਦਾ। ਉਹ ਮਹਾ ਪੰਜਾਬ ਦੀ ਮੰਗ ਕਰਦੇ ਸੀ। ਜਿਹੜੀਆਂ ਪੰਜਾਬੀ ਸੂਬਾ ਬਣਨ ਦੇ ਨਾਲ ਸਿੱਖਾਂ ਦੀਆਂ ਐਡੀਆਂ ਕੁਰਬਾਨੀਆਂ ਹੋਈਆਂ ਨੇ, ਕਈ ਸਾਲ ਉਹ ਸਾਡਾ ਮੋਰਚਾ ਚੱਲਿਆ, ਉਹਦਾ ਵੱਡਾ ਕਾਰਨ ਇਹੀ ਸੀ ਵੀ ਹਿੰਦੂ ਦਬਕਾ ਸਾਡੇ ਵਿਰੋਧ ਦੇ ਵਿੱਚ ਸੀ। ਤੇ ਅੱਜ ਫਿਰ ਤੁਸੀਂ ਕਿਵੇਂ ਹਿੰਦੂਆਂ ਦੀ ਮਦਦ ਕਰਦੇ ਹੋ ਜੀ? ਕਰੋਨਾ ਕਾਲ ਦੇ ਵਿੱਚ ਤੁਸੀਂ ਕਿਵੇਂ ਲੰਗਰ ਲਾ ਲਾ ਕੇ ਦਿੰਦੇ ਹੋ? ਪੰਜਾਬੀ ਸੂਬੇ ਲਈ ਕੁਰਬਾਨੀਆਂ ਅਸੀਂ ਕਰੀਆਂ, ਪੰਜਾਬੀ ਸੂਬਾ ਲਿਆ ਅਸੀਂ, ਬਣਾਇਆ ਅਸੀਂ, ਤੇ ਅੱਜ ਕਾਬਜ਼ ਤੁਹਾਡੇ ਮੂਹਰੇ ਇਹ ਹਿੰਦੂ ਦਬਕਾ ਹੁੰਦਾ ਜਾਂਦਾ। ਤੇ ਜੇ ਇਹ ਆਉਂਦੇ ਨੇ ਤਾਂ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਤਨਖਾਹਾਂ ਲਵੋ ਸਾਡੇ ਤੋਂ, ਸਾਡੇ ਕੋਲ ਇੱਥੇ ਰਵੋ, ਸਾਡੇ ਕੋਲੇ ਰਹੋ, ਖਾਓ ਪੀਓ। ਇਹ ਕਿੱਧਰਲੀ ਸਿਆਣਪ ਆ ਸਾਡੀ? ਅਸੀਂ ਕਿੱਧਰ ਨੂੰ ਤੁਰ ਪਏ, ਸਾਨੂੰ ਪਤਾ ਹੀ ਨਹੀਂ ਹੈ। ਜਿਹੜਾ ਸਾਡਾ ਲੋਕ ਨੇ ਉਹ ਵਿਦੇਸ਼ਾਂ ਦੇ ਵਿੱਚ ਜਾ ਜਾ ਕੇ ਕਮਾਈਆਂ ਕਰਦੇ ਨੇ ਅੰਗਰੇਜ਼ਾਂ ਦੇ ਮੂਹਰੇ, ਤੇ ਜਿਹੜੇ ਇੱਥੇ ਨੇ ਉਹ ਭੁੱਖ ਨੰਗ 'ਚ ਮਰਦੇ ਨੇ, ਈਸਾਈ ਬਣਦੇ ਨੇ, ਰਾਧਾ ਸੁਆਮੀ ਬਣਦੇ ਨੇ, ਸੌਦਾ ਸਾਧ ਦੇ ਚੇਲੇ ਬਣਦੇ ਨੇ, ਤੇ ਤੁਹਾਡੇ ਪੱਲੇ ਕੀ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।